ਦੇ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਮਹਿੰਦੀਪੁਰਾ ਦੇ ਵਿਖੇ ਤੰਬੂ ਦੇ ਵਿੱਚ ਰਹਿ ਰਹੇ ਇੱਕ ਗਰੀਬ ਪਰਿਵਾਰ ਗੁਰਮੀਤ ਕੌਰ ਨੇ ਮਦਦ ਦੀ ਗੁਹਾਰ ਲਗਾਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਲੜਕੀ ਦੀ ਮਾਤਾ ਗੁਰਮੀਤ ਕੌਰ ਨੇ ਦੱਸਿਆ ਕਿ ਮੇਰੇ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਮੇਰੀ ਲੜਕੀ ਸੁਮਨ ਕੌਰ ਦਾ ਵਿਆਹ ਹੋਇਆ ਪੰਦਰਾਂ ਫਰਵਰੀ ਨੂੰ ਤੈਅ ਹੋਇਆ ਹੈ। ਮੈਂ ਦਿਹਾੜੀ ਦੱਪਾ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀ ਹਾਂ। ਮੈਂ ਆਪਣੀ ਲੜਕੀ ਦਾ ਵਿਆਹ ਕਰਨ ਤੋਂ ਅਸਮਰਥ ਹਾਂ। ਮੈਂ ਐਨਆਰਆਈ ਭਰਾਵਾਂ ਅਤੇ ਦਾਨੀ ਵੀਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਬੇਟੀ ਦੇ ਵਿਆਹ ਵਾਸਤੇ ਸਹਾਇਤਾ ਕੀਤੀ ਜਾਏ। ਜੇ ਕਿਸੇ ਵੀਰ ਨੇ ਮੇਰੀ ਮਦਦ ਕਰਨੀ ਹੋਵੇ ਤਾਂ ਫਿਰ ਇੱਕ ਨੰਬਰ ਦਿੱਤਾ ਗਿਆ ਹੈ ਜਿਸ ਤੇ ਸੰਪਰਕ ਤੁਸੀਂ ਕਰ ਸਕਦੇ ਹੋ।
ਪਿੰਡ ਦਾ
ਪਿੰਡ ਮਹਿੰਦੀਪੁਰ।
ਤੇ ਕੀ ਕਹਿਣਾ ਚਾਹੋਗੇ ਆ ਵਿਆਹ ਜਿਹੜਾ ਤੁਹਾਡਾ ਰੱਖਿਆ?
ਅਹ ਵਿਆਹ ਵੀਰੇ ਮਦਦ ਕੀਤੀ ਜਾਵੇ ਮੇਰੇ ਮੰਮੀ ਉਹਨਾਂ ਦੀ, ਮੇਰੇ ਪਾਪਾ ਸਿਰ ਤੇ ਨਹੀਂ ਹੈਗੇ ਤੇ ਅਸੀਂ ਬਹੁਤ ਗਰੀਬ ਹਾਂ, ਛੰਨ ਪਾ ਕੇ ਗੁਜ਼ਾਰਾ ਕਰਦੇ ਪਏ ਹਾਂ।
ਕਿੰਨੀ ਤਰੀਕ ਦਾ ਵਿਆਹ ਰੱਖਿਆ?
ਹਾਂਜੀ, ਪੰਦਰਾਂ ਤਰੀਕ ਨੂੰ ਮੇਲ ਆ ਤੇ ਸੋਲਾਂ ਨੂੰ ਬਰਾਤ ਆ।
ਕਿੰਨੇ ਭੈਣ ਭਰਾ ਜੀ?
ਅਸੀਂ ਤਿੰਨ ਭੈ- ਦੋ ਭੈਣਾਂ, ਇੱਕ ਭਰਾ।
ਅੱਛਾ, ਦੂਜੀ ਭੈਣ ਵੀ ਆਉਣ ਵਾਲੀ ਹੈ।
ਹਾਂਜੀ, ਉਹ ਵੀ ਮੇਰੇ ਵਰਗੀ ਜ- ਮੇਰੇ ਜਿੱਡੀ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਮੰਮੀ ਦਿਹਾੜੀ ਦਿਹੂੜੀ ਕਰਦੇ ਆ ਤੇ ਫਿਰ
ਹੂੰ।
ਤੇ ਇਸ ਕਰਕੇ ਮਦਦ ਕੀਤੀ ਜਾਵੇ ਮੰਮਾ ਉਹਨਾਂ ਦੀ।
ਤੇ ਜਿਸ ਤਰ੍ਹਾਂ ਤੁਹਾਡਾ ਵਿਆਹ ਜਿਹੜਾ ਰੱਖਿਆ ਗਿਆ ਹੈ ਅੱਜ ਤੋਂ ਮੇਰੇ ਪੰਦਰਾਂ ਤਰੀਕ ਤੱਕ, ਤੇ ਪੰਦਰਾਂ ਤਰੀਕ ਨੂੰ ਤੇ ਵਿਆਹ ਆ। ਅੱਜ
ਹਾਂਜੀ, ਵਿਆਹ ਵਾਲਾ ਮਾਹੌਲ ਹੀ ਨਹੀਂ ਕੋਈ ਹੈਗਾ ਵੀਰੇ।
ਅੱਛਾ।
ਤੁਸੀਂ ਦੇਖ ਸਕਦੇ ਹੋ, ਕੋਈ ਵੀ ਇਹੋ ਜਿਹੀ ਹੈਗੀ।
ਇਹ ਰਿਸ਼ਤੇਦਾਰਾਂ ਨੂੰ ਨਹੀਂ ਉਹ ਮਦਦ ਕੀਤੀ?
ਹਾਂਜੀ, ਨਹੀਂ ਕਰਦੇ। ਉਹਨਾਂ ਨੇ ਕਿਹਾ ਸੀ ਤੇ ਉਹ ਤੁਹਾਨੂੰ ਪਤਾ ਨਹੀਂ ਕੋਈ ਕਰਦਾ ਮਦਦ।
ਕੋਈ ਪਿੰਡ ਵਾਲੇ ਕੋਈ?
ਨਹੀਂ, ਉਹਨਾਂ ਨੇ ਵੀ ਕਿਹਾ ਸੀ।
ਕੋਈ ਨਹੀਂ ਮਦਦ ਕਰਦਾ?
ਨਹੀਂ।
ਤੇ ਅਖੀਰ ਤੇ ਸਵਾਲ, ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ?
ਇਹੀ ਕਹਾਂਗੇ ਕਿ ਮੇਰੇ ਮੰਮਾ ਉਹਨਾਂ ਦੀ ਮਦਦ ਕੀਤੀ ਜਾਵੇ।
ਹੂੰ।
ਤੇ
ਇਕੱਲਾ ਸਿਰਫ ਵਿਆਹ ਹੀ ਤੁਹਾਡਾ ਕੀਤਾ ਜੀ।
ਹਾਂਜੀ, ਵਿਆਹ ਹੀ ਕੀਤਾ ਜਾਵੇ।
ਮੰਨ ਲਓ ਕਿ ਜੇਕਰ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਅਹ ਫੋਨ ਨੰਬਰ ਅਠਾਨਵੇਂ ਸੱਤ ਅਠਾਸੀ ਉਨਤਾਲੀ ਤਿੰਨ ਉਣਾਹਠ।
ਹਾਂਜੀ। ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
ਅਠਾਨਵੇਂ ਸੱਤ ਅਠਾਸੀ ਉਨਤਾਲੀ ਤਿੰਨ ਉਣਾਹਠ।
ਇੱਕ ਵਾਰੀ ਆਪਦਾ ਜਿਹੜਾ ਫਿਰ ਦੁਬਾਰਾ ਪਿੰਡ ਦੱਸੋ। ਤੇ ਮਹਿੰਦੀਪੁਰ ਕਿਹੜੀ ਜਗ੍ਹਾ ਤੇ ਪੈਂਦਾ ਮਹਿੰਦੀਪੁਰ?
ਪਿੰਡ ਮਹਿੰਦੀਪੁਰ। ਹਾਂਜੀ। ਅਹ ਖੇਮਕਰਨ ਹਲਕਾ।
ਹਲਕਾ ਖੇਮਕਰਨ।
ਹਾਂਜੀ। ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿੱਦਾਂ ਦੂਸਰੀਆਂ ਕੁੜੀਆਂ ਘਰ ਸਮਾਨ ਖੜਦੀਆਂ, ਉੱਦਾਂ ਮੈਂ ਵੀ ਖੜਾਂ। ਮੇਰੇ ਪਾਪਾ ਨਹੀਂ ਹੈਗੇ ਤੇ ਮੈਂ ਵੀ ਅੱਜ ਖੋਲ੍ਹ ਕੇ ਸਮਾਨ ਖੜਨਾ ਸੀ ਸਾਰਾ। ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਮੈਂ ਦਾਨੀ ਵੀਰ ਕੋਲ ਪਹੁੰਚੇ ਤੇ ਮੇਰੀ ਮਦਦ।